ਚੋਣਾਂ ਦੇ ਵਿਚਾਲੇ ਵੱਡੀ ਵਾਰਦਾਤ ਵਾਪਰੀ ਹੈ, ਵੱਡੀ ਘਟਨਾ ਵਾਪਰੀ ਹੈ। ਮਾਨਸਾ ਦੇ ਪਿੰਡ ਖੈਰਾ ਖੁਰਦ ਆਮ ਆਦਮੀ ਪਾਰਟੀ ਵਰਕਰ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਅਠੱਤੀ ਸਾਲਾ ਰਾਧੇ ਸ਼ਾਮ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਸਰਦੂਲਗੜ੍ਹ ਡੀਐਸਪੀ ਦੇ ਰੀਡਰ ਤੇ ਜੋ ਕਤਲ ਕਰਨ ਦੇ ਇਲਜ਼ਾਮ ਲੱਗੇ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਅਠੱਤੀ ਸਾਲਾ ਰਾਧੇ ਸ਼ਾਮ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪੰਜਾਬ 'ਚ ਪੰਚਾਇਤੀ ਚੋਣਾਂ ਕਰਕੇ ਜੋ ਮਾਹੌਲ ਹੈ, ਸਿਆਸੀ ਮਾਹੌਲ ਭਖਿਆ ਹੋਇਆ ਹੈ ਤੇ ਮਾਨਸਾ ਦੇ ਪਿੰਡ ਖੈਰਾ ਖੁਰਦ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵਰਕਰ ਹੈ ਜਿਸ ਦਾ ਕਿ ਸ਼ਰੇਆਮ ਕਤਲ ਕਰ ਦਿੱਤਾ ਗਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਸ ਸਾਜ਼ਿਸ਼ ਦੇ ਤਹਿਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿ ਆਪਸੀ ਰੰਜਿਸ਼ ਸੀ ਜਾਂ ਫਿਰ ਕੋਈ ਚੁਣਾਵੀ ਰੰਜਿਸ਼ ਸੀ ਜਿਸ ਦੇ ਚਲਦੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਸਰਦੂਲਗੜ੍ਹ ਡੀਐਸਪੀ ਦੇ ਰੀਡਰ ਤੇ ਹੀ ਕਤਲ ਦੇ ਪੂਰੇ ਇਲਜ਼ਾਮ ਜੋ ਨੇ ਉਹ ਲੱਗੇ ਨੇ ਤੇ ਦੇਰ ਰਾਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਬਲਦੇਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਬਲਦੇਵ, ਪੂਰਾ ਮਾਮਲਾ ਜਾਨਣਾ ਚਾਹਾਂਗਾ, ਕਿਸ ਵੇਲੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਬਿਲਕੁਲ ਸਰਬਜੋਤ, ਦੱਸਣਾ ਚਾਹਾਂਗੇ ਕਿ ਮਾਨਸਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦਾ ਪਿੰਡ ਹੈ ਖੈਰਾ ਖੁਰਦ, ਜਿੱਥੇ ਅਠੱਤੀ ਸਾਲਾ ਰਾਧੇ ਸ਼ਾਮ ਦਾ ਕਤਲ ਹੁੰਦਾ ਹੈ ਤੇ ਕਤਲ ਦਾ ਜਿਹੜਾ ਮੁੱਖ ਆਰੋਪੀ ਦੱਸਦੇ ਆ ਕਿ ਸਾਜ਼ਿਸ਼ ਕਰਤਾ ਹੈ, ਉਹ ਡੀਐਸਪੀ ਦਾ ਰੀਡਰ ਦੱਸਿਆ ਜਾ ਰਿਹਾ ਹੈ ਤੇ ਕਰੀਬ ਨੌਂ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਹ ਵਾਰਦਾਤ ਬਾਰਾਂ ਵਜੇ ਤੋਂ ਬਾਅਦ ਦੀ ਦੱਸੀ ਜਾਂਦੀ ਹੈ ਰਾਤ, ਤੇ ਜਿਹੜਾ ਆਮ ਆਦਮੀ ਪਾਰਟੀ ਦੇ ਨੇਤਾ ਨੇ ਅਭੈ ਗੋਦਾਰਾ ਵਕੀਲ, ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਰੰਜਿਸ਼ ਸੀ, ਜਿਸ ਕਰਕੇ ਰਾਧੇ ਸ਼ਾਮ ਦਾ ਜਿਹੜਾ ਹੈ ਕਤਲ ਹੋਇਆ। ਹਾਲਾਂਕਿ ਪਹਿਲਾਂ ਵੀ ਰੰਜਿਸ਼ ਦੱਸੀ ਜਾ ਰਹੀ ਹੈ, ਦੋ ਕੇਸ ਹੈ ਜਿਹੜੇ ਆਪਸ ਦੇ ਵਿੱਚ ਹੋਏ ਹੈ, ਪਰੰਤੂ ਇਸ ਮਾਮਲੇ ਨੂੰ ਰਾਜਨੀਤਿਕ ਤੋਲ ਜਿਹੜਾ ਦਿੱਤਾ ਜਾ ਰਿਹਾ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਕਤਲ ਕਿਸ ਘਟਨਾ ਨੂੰ ਲੈ ਕੇ ਹੋਇਆ, ਇਸ ਦੇ ਪਿੱਛੇ ਵਜ੍ਹਾ ਕੀ ਹੈ। ਜੀ,
ਹੂੰ ਕੀ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਹੈ? ਤੁਹਾਨੂੰ ਜਾਨਣਾ ਚਾਹਾਂਗੇ, ਅੱਜ ਰਾਧੇ ਸ਼ਾਮ ਜਿਨ੍ਹਾਂ ਦਾ ਕਤਲ ਕੀਤਾ ਗਿਆ, ਖੁਦ ਵੀ ਕੈਂਡੀਡੇਟ ਸੀ ਪੰਚਾਇਤੀ ਚੋਣਾਂ ਦੇ ਲਈ?
ਦੇਖੋ, ਬਿਲਕੁਲ ਹਜੇ ਘਟਨਾ ਦਾ ਸਪਸ਼ਟ ਕਾਰਨ ਨਹੀਂ ਦੱਸਿਆ। ਜਿਹੜੇ ਨੇਤਾ ਨੇ ਉਹਨਾਂ ਨੇ ਦੱਸਿਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਹੀ ਇਹ ਕਤਲ ਹੋਇਆ, ਪਰ ਇਸ ਦੇ ਪਿੱਛੇ ਕੀ ਰੰਜਿਸ਼ ਹੈ, ਕੀ ਵਜ੍ਹਾ ਹੈ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਜੀ
ਬਲਦੇਵ, ਸਰਦੂਲਗੜ੍ਹ ਡੀਐਸਪੀ ਦੇ ਰੀਡਰ ਤੇ ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਨੇ ਇਸ ਬਾਬਤ ਕੋਈ ਕਾਰਵਾਈ ਕੀਤੀ ਹੈ? ਕਿ ਰੀਡਰ ਨੂੰ ਰਾਉਂਡ ਅਪ ਕੀਤਾ ਗਿਆ, ਪੁੱਛ ਪੜਤਾਲ ਕੀਤੀ ਗਈ ਹੈ? ਹਾਲਾਂਕਿ ਬਾਰਾਂ ਵਜੇ ਰਾਤ, ਤਕਰੀਬਨ ਬਾਰਾਂ ਵਜੇ ਤੋਂ ਬਾਅਦ ਦਾ ਤੁਸੀਂ ਮਾਮਲਾ ਦੱਸ ਰਹੇ ਹੋ।
ਨਹੀਂ, ਬਿਲਕੁਲ ਆਰੋਪ ਜ਼ਰੂਰ ਰੀਡਰ ਤੇ ਲੱਗੇ ਹੈ, ਪਰ ਡੀਐਸਪੀ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਹੈ ਕਿ ਜੇ ਰੋਲ ਹੈ ਉਹਨਾਂ ਦਾ ਤਾਂ ਬਿਲਕੁਲ ਉਹਨਾਂ ਨੂੰ ਸਜ਼ਾ ਜਿਹੜੀ ਮਿਲੇਗੀ। ਫਿਲਹਾਲ ਅਜਿਹੀ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਪੁਲਿਸ ਜਾਂਚ ਦੀ ਗੱਲ ਕਰ ਰਹੀ ਹੈ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ, ਕਿਸ ਵੈਪਨ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਾਂ ਹੋਰ ਕੋਈ ਜਾਣਕਾਰੀ?
ਜੀ ਸਰ। ਨਹੀਂ, ਇਹ ਪਿੰਡ ਦੇ ਵਿੱਚ ਹੋਇਆ ਜਿੱਥੇ ਉੱਥੇ ਕੋਈ ਇਹੋ ਜਿਹੀ ਸੀਸੀਟੀਵੀ ਨਹੀਂ ਸੀ, ਪਰ ਦੱਸਿਆ ਜਾ ਰਿਹਾ ਕਿ ਕਰੀਬ ਨੌਂ ਲੋਕ ਸੀ ਜਿਹੜੇ ਆਰੋਪੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਹੂੰ ਹੂੰ ਬਲਦੇਵ, ਕੀ ਘਰ 'ਚ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ?
ਜੀ
ਜੋ ਰਾਧੇ ਸ਼ਾਮ ਨੇ ਮ੍ਰਿਤਕ ਨੇ, ਉਹਨਾਂ ਦੇ ਘਰ 'ਚ ਹੀ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਨਹੀਂ, ਬਿਲਕੁਲ ਇਹ ਇੱਕ ਗਰਾਊਂਡ ਹੈਗਾ ਜਿੱਥੇ ਲੋਕ ਸੈਰ ਕਰਨ ਜਾਂਦੇ ਆ ਤੇ ਇਹ ਸਟੇਡੀਅਮ ਦਾ ਦੇਖਿਆ ਜਿੱਥੇ ਇਸ ਦਾ ਕਤਲ ਹੋਇਆ, ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਇਹ ਉਹਨਾਂ ਦਾ ਘਰ ਨਹੀਂ ਹੈ।
ਹੂੰ ਹੂੰ ਨਹੀਂ ਤੇ ਬਲਦੇਵ, ਰਾਤ ਨੂੰ ਤੁਸੀਂ ਬਾਰਾਂ ਵਜੇ ਤੋਂ ਬਾਅਦ ਦੀ ਪੂਰੀ ਘਟਨਾ ਦੱਸ ਰਹੇ ਹੋ ਕਿ ਫੋਨ ਕਰਕੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ, ਕਿਉਂਕਿ ਆਮ ਅਸੀਂ ਵੇਖਨੇ ਕਿ ਬਾਰਾਂ ਵਜੇ ਤੋਂ ਬਾਅਦ ਸਾਰੇ ਲੋਕੀ ਆਪਣੇ ਘਰੋਂ ਘਰੀ ਹੁੰਦੇ ਨੇ।
ਜੀ ਬਿਲਕੁਲ, ਜਿਸ ਤਰ੍ਹਾਂ ਅਭੈ ਗੋਦਾਰਾ ਜਾਣਕਾਰੀ ਦੇ ਰਹੇ ਹੈ ਕਿ ਕਰੀਬ ਗਿਆਰਾਂ ਵਜੇ ਸਾਡੇ ਕੋਲੋਂ ਜਿਹੜਾ ਰਾਧੇ ਸ਼ਾਮ ਗਿਆ ਤੇ ਬਾਰਾਂ ਵਜੇ ਦੇ ਕਰੀਬ ਹੈ ਜਾਂ ਬਾਰਾਂ ਵਜੇ ਤੋਂ ਬਾਅਦ ਉਸ ਦਾ ਕਤਲ ਹੁੰਦਾ।
ਹੂੰ
ਹੁਣ ਇਹ ਉੱਥੇ ਕਿਸ ਕਾਰਨ ਗਿਆ, ਇਹ ਪੁਲਿਸ ਹੈ ਜਿਹੜੀ ਇਸ ਮਾਮਲੇ ਦੀ ਜਾਂਚ ਕਰ ਰਹੀ।
ਹੂੰ ਤੇ ਪਤਾ ਲੱਗ ਪਾਇਆ ਕਿਹਨਾਂ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ? ਹਾਲਾਂਕਿ ਜੋ ਇਲਜ਼ਾਮ ਨੇ ਉਹ ਤੇ ਡੀਐਸਪੀ ਦੇ ਰੀਡਰ ਤੇ ਲੱਗ ਰਹੇ ਨੇ, ਪਰ ਨੌਂ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਕੁਝ ਲੋਕ ਸਭ ਜੋ ਤੇ ਪਿੰਡ ਦੇ ਹੀ ਨੇ, ਆਪਸ ਦੇ ਵਿੱਚ ਜਿਹੜੀ ਰਾਜਨੀਤਿਕ ਦੀ ਗੱਲ ਕਰ ਰਹੇ ਹੈ ਤਾਂ ਉਹ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਨੇ, ਪਰ ਪੁਲਿਸ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ।
ਹੂੰ ਹੂੰ
ਇਸ ਕਰਕੇ ਫਿਲਹਾਲ ਅਜਿਹਾ ਕੁਝ ਨਹੀਂ ਕਿਹਾ ਜਾ ਸਕਦਾ ਕਿ ਕੌਣ ਲੋਕ ਹੈ ਤੇ ਪੁਲਿਸ ਇਸ ਮਾਮਲੇ ਦੀ ਜਲਦੀ ਤਹਿਕੀਕਾਤ ਕਰੇ।
ਹੂੰ ਤੇ ਰਾਧੇ ਸ਼ਾਮ ਦੇ ਪਰਿਵਾਰਕ ਮੈਂਬਰਾਂ ਦਾ ਕੋਈ ਬਿਆਨ ਸਾਹਮਣੇ ਆਇਆ ਹੈ? ਕਿਸੇ ਤੋਂ ਉਹਨਾਂ ਨੂੰ ਸ਼ੱਕ ਜਾਂ ਕੋਈ ਹੋਰ ਕੁਝ ਉਹਨਾਂ ਦਾ ਕਹਿਣਾ, ਉਹਨਾਂ ਦਾ ਰਿਐਕਸ਼ਨ ਕੁਝ?
ਇਸ ਮਾਮਲੇ ਤੇ ਰਾਧੇ ਸ਼ਾਮ ਦੇ ਪਰਿਵਾਰ ਨਾਲ ਹੀ ਜੁੜੇ ਹੈ ਜਿਹੜੇ ਜਾਣਕਾਰੀ ਦੇ ਰਿਹਾ ਬੇਗੁਦਾਰਾ, ਇਹ ਉਹਨਾਂ ਨੇ ਹੀ ਸਾਰੇ ਆਰੋਪ ਹੈ ਜਿਹੜੇ ਲਗਾਏ ਆ।
ਹੂੰ ਹੂੰ ਜੋ ਜੋ ਰਾਧੇ ਸ਼ਾਮ ਸੀ, ਤੁਸੀਂ ਕਿਹਾ ਕਿ ਉਹ ਪੰਚਾਇਤੀ ਚੋਣਾਂ ਕਰਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿ ਉਹ ਵਿਆਹੇ ਹੋਏ ਨੇ, ਪਰਿਵਾਰਕ ਮੈਂਬਰ ਉਹਨਾਂ ਦੇ?
ਬਿਲਕੁਲ ਜੀ, ਉਹ ਸ਼ਾਦੀਸ਼ੁਦਾ ਨੇ ਤੇ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਹੈਗੇ ਆ, ਤੇ ਇਸ ਕਰਕੇ ਪੂਰਾ ਮਾਮਲਾ ਜਿਹੜਾ ਉਹ ਅਭੈ ਗੁਦਾਰਾ ਦੇਖ ਰਹੇ ਆ, ਕਿਉਂਕਿ ਉਹਨਾਂ ਦੇ ਉਹ ਬਹੁਤ ਕਰੀਬੀ ਮਿੱਤਰ ਨੇ, ਪਰਿਵਾਰ ਦੇ ਵੀ ਉਹ ਨੇੜੇ ਨੇ।
ਹੂੰ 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 ਜੀ।
ਇਸ ਕਰਕੇ ਪੂਰੀ ਜਾਣਕਾਰੀ ਹੈ ਜਿਹੜੀ ਉਹ ਅਭੈ ਗੁਦਾਰਾ ਨੇ ਦਿੱਤੀ ਹੈ। ਤੇ ਇਸ ਤੋਂ ਡੀਐਸਪੀ ਮਨਜੀਤ ਸਿੰਘ ਹੈ ਜਿਹੜੇ ਉਹ ਕਹਿ ਰਹੇ ਕਿ ਅਸੀਂ ਜਾਂਚ ਤੋਂ ਬਾਅਦ ਆਪਣਾ ਸਪਸ਼ਟੀਕਰਨ ਹੈ ਜਿਹੜਾ ਜ਼ਰੂਰ ਦੇਵਾਂਗੇ।
ਨਹੀਂ ਤੇ ਐਫ I R ਦਰਜ ਹੋ ਗਈ ਇਸ ਪੂਰੇ ਮਾਮਲੇ 'ਚ?
ਬਿਲਕੁਲ, ਨੌ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਬਲਦੇਵ ਸਾਨੂੰ ਤਮਾਮ ਜਾਣਕਾਰੀ ਦੇਣੇ ਤੇ। ਪੰਜਾਬ 'ਚ ਪੰਚਾਇਤੀ ਚੋਣਾਂ ਦੇ ਵਿਚਾਲੇ ਜੋ ਮਾਹੌਲ ਹੈ ਭਖਦਾ ਹੋਇਆ, ਗਰਮਾਂਦਾ ਹੋਇਆ ਵਿਖਾਈ ਦੇ ਰਿਹਾ, ਤੇ ਹੁਣ ਇਸ ਪੂਰੀ ਘਟਨਾ ਦੇ ਤਹਿਤ ਪੰਚਾਇਤੀ ਚੋਣਾਂ ਦੇ ਵਿਚਾਲੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਰਾਧੇ ਸ਼ਾਮ ਦਾ ਸ਼ਰੇਆਮ ਨੌਂ ਲੋਕਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ।